ਕਹਿੰਦੇ ਥੁੱਕ ਸਿੱਟਦੇ ਉੱਪਰ ਫਿਰ।
ਮੈਂ ਕਹਿੰਦਾ ਯਾਰ
ਹੈਂ ਹੈਂ, ਸਤਿ ਸ਼੍ਰੀ ਅਕਾਲ ਜੀ। ਕੀ ਕਹਿ ਰਹੀ ਸੀ ਤੁਹਾਨੂੰ?
ਉਹ ਪੈਸੇ ਮੰਗਦੀ ਸੀ ਕਿ ਮੈਂ ਕਿਹਾ ਵੀ ਮੇਰੇ ਤੇ ਮੇਰੀ ਗੱਲ ਸੁਣੋ, ਮੇਰੇ ਕੋਲ ਹੈ ਨਹੀਂ, ਮੈਂ ਦੇ ਤੇ ਕਿਸੇ ਨੂੰ।
ਏ ਮਾਤਾ, ਹੈਲੋ, ਏ ਖੜ ਜਾ ਹੁਣ, ਖੜ ਜਾ ਇੱਧਰ। ਮਾਤਾ ਖੜ ਕੇ ਗੱਲ ਕਰ ਲੈ, ਤੇਰੀ ਉਮਰ ਦਾ ਲਿਹਾਜ਼ ਕਰਦੇ ਆ, ਖੜ ਕੇ ਗੱਲ ਕਰ। ਉਰੇ ਇੱਧਰ ਆ ਜਾਓ ਬਾਬਾ ਜੀ, ਆ ਨੇੜੇ। ਕੀ ਕਹਿੰਦੀ ਆ?
ਆ ਦੇਖੋ ਮਾਲ ਬੰਨਿਆ ਆ, ਦੇਖੋ ਕਿੰਨਾ।
ਕੋਈ ਸੇਵਾ ਦੀ ਲੋੜ ਆ ਤਾਂ ਦੱਸ ਦੇ, ਤੇਰੀ ਸੇਵਾ ਲਵਾ ਦਿੰਦੇ ਆ ਸੰਸਥਾ ਤੋਂ। ਕਿੱਥੇ ਰਹਿਨੀ, ਕਿੱਥੇ ਉਹਨੂੰ ਮਾਤਾ?
ਬਾਹਰ ਤੈਨੂੰ ਗਾਲ ਨਹੀਂ ਕਰਨਾ।
ਤੂੰ ਸੰਗਤ ਤੇ ਥੁੱਕ ਸਿੱਟਦੀ ਆ ਜਿਹੜਾ ਭੀਖ ਨਹੀਂ ਦਿੰਦਾ।
ਨਾ ਬਾਹਰ ਨਹੀਂ ਕਹਿ ਰਿਹਾ ਹੈ।
ਹੁਣ ਭੀਖ ਨਹੀਂ ਮੰਗੀ ਤੇ ਉਹ ਬਾਬੇ ਤੋਂ ਹੈਂ।
ਡੇਲੀ ਆਂਦੀ, ਨਾਲੇ ਗਾਲਾਂ ਕੱਢਦੀ ਏ, ਨਾਲੇ ਥੁੱਕ ਸੱਟਦੀ ਇੱਥੇ। ਹਾਂ, ਤੇ ਫਿਰ ਗਾਲਾਂ ਵੀ ਕੱਢਦੀ ਸੰਗਤ ਨੂੰ ਵੀ ਦੇ ਕੇ ਕੋਈ 10 ਰੁਪਏ ਨਹੀਂ ਜਾਂਦਾ। ਤੇ ਮਣੀ ਮਾਜਰੇ ਦੀ ਜੀ ਇਹਨੇ ਕੋਠੀ ਬਹੁਤ ਤਕੜੀ ਹੈਗੀ ਏ।
ਅੱਛਾ।
ਹਾਂ ਜੀ।
ਇਹ ਵਾਰ ਕਿਹਾ ਪਰ ਮੰਨਦੀ ਨਹੀਂ ਹੈਗੀ।
ਬਾਬਾ ਜੀ, ਪਤਾ ਕਿ ਸੰਗਤ ਨੂੰ ਹੁਣ ਸੰਗਤ ਕਿੰਨੀ ਦੂਰੋਂ ਦਰਸ਼ਨ ਕਰਨ ਲਈ ਆਉਂਦੀ ਆ, ਉਹਨਾਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ?
ਇਹ ਲੰਗਰ ਵਾਲਿਆਂ ਨੂੰ ਵੀ ਚਾਹੀਦਾ, ਸੇਵਾ ਨਹੀਂ ਕਰਾਉਣੀ ਚਾਹੀਦੀ। ਉਹ ਗੰਦਗੀ 'ਚ ਹੱਥ ਮਾਰ ਕੇ ਉੱਥੇ ਭਾਂਡੇ ਮਾਂਜਣ ਲੱਗ ਪੈਂਦੀ ਹੈ ਜੀ।
ਕਿਉਂਕਿ ਆਪਾਂ ਰੋਕਦੇ ਨਹੀਂ ਕਿਸੇ ਨੂੰ, ਕੋਈ ਵੀ ਆ ਕੇ ਸੇਵਾ ਕਰੇ, ਪਰ ਜਿਹੜੇ ਇਹ ਗਲਤ ਕਰਦੀ ਹੈ ਤਾਂ ਗਲਤ ਗੱਲ ਆ। ਸੇਵਾ ਕਰਦੇ ਹੋ ਇੱਥੇ?
ਹਾਂ ਜੀ, ਅਸੀਂ ਵੀ ਸੇਵਾਦਾਰੀ ਹਾਂ ਇੱਥੇ ਦੇ।
ਵੀ ਤੰਗ ਕਰਦੀ ਆ?
ਹਾਂ ਜੀ, ਬਹੁਤ ਜ਼ਿਆਦਾ ਤੰਗ ਕਰਦੀ। ਦੂਜੀ ਗੱਲ, ਜਦੋਂ ਭਾਂਡੇ ਮਾਂਜਦੀ ਇਹ, ਤੇ ਅਸੀਂ ਸਾਡੇ ਸਿੰਘ ਜਿੱਦਾਂ ਸ੍ਰੀ ਸਾਹਿਬ ਸਫਾਈ ਸਾਰਾ ਕੁਝ ਪਾਇਆ ਹੁੰਦਾ, ਉਹ ਆ ਕੇ ਜਦੋਂ ਉਹ ਬਰਤਨਾਂ ਦੇ ਵਿੱਚ ਖਾਂਦੇ ਨੇ, ਉਹ ਦੱਸੋ ਗੁਰੂ ਦੇ ਘਰ ਦੇ ਵਿੱਚ ਕੀ ਕਰਨਗੇ? ਹਾਂ, ਮਣੇ ਮਾਜਰੇ ਰਹਿੰਦੀ ਹੈ, ਕੋਠੀ ਐਡੀ ਸ਼ਾਨਦਾਰ।
ਰੁਪਈਆ ਦੇ ਕੋਈ ਇੰਨਾ ਜਿੰਨਾ ਸੌ ਕਰ ਕੋਲ ਨਹੀਂ ਹੋਣਾ ਜਿੰਨਾ ਰੁਪਈਆ ਦੇ ਕੋਲ।
ਉਹਦੀ ਉਮਰ ਦਾ ਲਿਹਾਜ਼ ਆਪਾਂ ਹੁਣ ਕਰ ਲਿਆ, ਪਰ ਆਪਣੇ ਲਈ ਗੁਰੂ ਤੋਂ ਉੱਪਰ ਨਹੀਂ ਹੈਗੀ। ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਪੰਜ ਪਿਆਰਿਆਂ ਤੋਂ ਲਈ ਆ ਸੰਗਤ ਦਾ ਰੂਪ ਸਮਝ ਕੇ, ਤਾਂ ਆਪਣੇ ਲਈ ਸੰਗਤ ਰੱਬ ਦਾ ਰੂਪ ਆ। ਜੇ ਸੰਗਤ ਨੂੰ ਇਹ ਤੰਗ ਕਰਨ ਲੱਗ ਗਈ, ਫਿਰ ਆਪਣੀ ਕੀ ਲੱਗਦੀ ਹੈ?
ਜੀ ਆਹ ਗੇਟ ਤੋਂ ਲਾ ਕੇ ਪਰਲੇ ਗੇਟ ਤੱਕ ਲੋਹੇ ਹਾਂ, ਇਹਦੀ ਕੋਠੀ ਨੂੰ।
ਇਹਦੀ ਕੋਠੀ ਨੂੰ?
ਹੁਣ ਵੀ ਜਾ ਕੇ ਮੇਰੇ ਨਾਲ ਜੇ ਦੇਖ ਸਕਦੇ।
ਕੌਣ ਹੈ ਇਹਦੇ?
ਇੱਕ ਮੁੰਡਾ, ਦੋ ਤਿੰਨ ਬੰਦੇ ਹੋਰ ਰਹਿੰਦੇ ਆ।
ਅੱਛਾ, ਵੀ ਉਹ ਨਹੀਂ ਰੋਕਦੇ ਇਹਨੂੰ, ਪਰ ਉਹ ਤਾਂ ਭੇਜਦੇ ਹੋਣੇ ਮੈਂ ਕਹਿੰਦਾ।
ਉਹਦਾ ਪੈਸੇ ਬਣਾਉਂਦੇ ਆ।
ਰਹਿੰਦੇ ਤੇ ਚਿੱਟੇ ਚੁੱਟੇ।
ਅੱਛਾ, ਗਲਤ ਕੰਮ ਵੀ ਕਰਦੇ ਨੇ।
ਦੇਖ ਸਕਦੇ।
ਇਹ ਤੋਂ ਉੱਪਰ ਪਾਪ ਕੀ ਹੋਊਗਾ? ਆਪਾਂ ਤਾਂ ਉਹਦੀ ਉਮਰ ਦਾ ਲਿਹਾਜ਼ ਕਰੀਏ, ਦੱਸ ਇੰਨੇ ਗਲਤ ਕੰਮ ਕਰਦੀ ਆ।
ਇਹਦਾ ਤੁਹਾਡੇ ਸਾਹਮਣੇ ਕਿੱਦਾਂ ਜੁੱਤੀ
ਇਹਦਾ ਫਿਰ punjabi ਦੀ ਜਵਾਨੀ ਵੀ ਵਿਗਾੜ ਰਹੀ ਹੈ ਤਾਂ ਫਿਰ।
ਬਹੁਤ ਬੁਰਾ ਹਾਲ ਕਰ ਰਹੀ।
ਸੇਵਾ ਲੈਣੀ ਆ ਕਹਿੰਦੇ, ਸੇਵਾ ਮੰਗਦੇ ਹੋ? ਸੇਵਾ ਮੰਗਦੇ ਹੋ? ਨਹੀਂ, ਪੁੱਛਦੇ ਆ ਤੁਹਾਨੂੰ ਵੀ ਸੇਵਾ ਚਾਹੀਦੀ ਆ, ਕੋਈ ਮਦਦ ਚਾਹੀਦੀ ਆ?
ਹਾਂ।
ਕੀ ਚਾਹੀਦੀ ਆ?
ਤੇ ਦੇ ਹੈ ਹੋਰ।
ਹੈਂ?
ਹੈ ਤੇ ਦੇ।
ਕਿੱਥੇ ਮੰਗਦੇ ਹੁੰਦੇ ਹੋ ਤੁਸੀਂ?
ਇੱਥੇ ਮਰਜ ਮਾਰ ਹੋ।
ਕਹਿੰਦੇ ਥੁੱਕ ਸਿੱਟਦੇ ਉੱਪਰ ਫਿਰ।
ਮੈਂ ਕਹਿੰਦਾ ਯਾਰ।
ਹੈਂ?
ਮਾਰ।
ਹੈਂ?
ਮੈਂ ਤਾਂ ਥੁੱਕ ਸਿੱਟ।
ਉਹ ਦੱਸਦੇ ਨੇ ਮੈਨੂੰ, ਲੋਕਾਂ ਨੇ ਦੱਸਿਆ। ਦੱਸ ਸੱਚੀ ਗੱਲ ਆ? ਹੈਂ?
ਮੈਂ ਤਾਂ ਤੁੱਕਾ ਮੇਰੇ ਬਾਪ ਪੁਰਾਣੀ ਨਾ ਹੈ ਨਾ।
ਮੈਂ ਪਤਾ ਕੌਣ ਆ?
ਦੱਸ ਕਰ ਨਾ।
ਕੌਣ ਆ ਪਤਾ ਮੈਂ? ਹੈਂ? ਥੁੱਕ ਸਿੱਟਦੀਆਂ ਸੰਗਤ ਦੇ।
ਮੈਂ ਤਾਂ ਗਿਆ ਹੈ ਨਾ। ਮੈਂ ਤਾਂ
ਆਈ।
ਹੁਣ ਨਹੀਂ ਹੈਗਾ ਮੈਂ।
ਕੀ ਕਹਿੰਦੀ ਹੈ ਜੀ?
ਕਹਿੰਦੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੀ ਕਹਿ ਰਹੀ ਸੀ ਤੁਹਾਨੂੰ?
ਉਹ ਪੈਸੇ ਮੰਗਦੀ ਸੀ ਕਿ ਮੈਂ ਕਿਹਾ ਵੀ ਮੇਰੇ ਤੇ, ਮੇਰੀ ਗੱਲ ਸੁਣੋ, ਮੇਰੇ ਕੋਲ ਹੈ ਨਹੀਂ, ਮੈਂ ਦੇ ਤੇ ਕਿਸੇ ਨੂੰ, ਹੈ ਨਹੀਂ ਸੀ।
ਨਹੀਂ ਦੇਣੇ ਨਹੀਂ ਹੈਗੇ। ਏ ਮਾਤਾ ਹੈਲੋ, ਇਹ ਖੜ ਜਾ ਹੁਣ, ਖੜ ਜਾ ਇੱਧਰ, ਇੱਧਰ ਆ, ਇੱਧਰ ਆ। ਅਰੇ ਮੈਂ ਪੁਲਿਸ ਨੂੰ ਫੋਨ ਕਰਾਂ ਫਿਰ। ਤੂੰ ਭੀਖ ਮੰਗਦੀ ਸੀ ਉਦੋਂ? ਹੈਂ? ਇੱਧਰ ਖੜ ਜਾ, ਖੜ ਜਾ, ਇੱਥੇ ਖੜ ਜਾ।
ਮੈਂ ਮਾਂ ਤੈਨੂੰ
ਤੂੰ ਭੀਖ ਮੰਗਦੀ ਆ? ਖੜ ਜਾ, ਆ ਜਾ, ਆ ਜਾ, ਆ ਜਾ।
ਪਾਸੇ ਹੋ ਜਾਣਾ ਬਾਜਾ।
ਤੂੰ ਭੀਖ ਮੰਗਦੀ ਆ ਉਰੇ? ਹੈਂ? ਥੁੱਕ ਸਿੱਟਦੀ ਆ ਤੂੰ ਲੋਕਾਂ ਤੇ? ਖੜ ਜਾ, ਮੈਂ ਪੁਲਿਸ ਬੁਲਾਉਣਾ, ਖੜ ਜਾ,
ਮਾਂ ਕਰ ਮਾਂ ਕਰ ਸਭ ਕੁਛ ਨਾ ਬਾਤ ਤੈਨੂੰ।
ਮੈਂ ਪੁਲਿਸ ਬੁਲਾਉਣਾ, ਖੜ ਜਾ।
ਹਾਂ ਗੇਰਾ ਮੈਂ ਕੱਕ ਮਾਰੇ ਇਹਦੇ ਤੂੰ ਕਹਿ
ਉਹਦੇ ਬਾਬੇ ਦੱਸਦੇ ਨੇ, ਖੜ ਜਾ।
ਵਾਹ ਭਾਈ ਉਹ ਗੱਲ ਮਰੀ।
ਨਹੀਂ ਉਹ ਤੋਂ ਮੰਗੀ ਨਹੀਂ ਤਾਂ ਬਾਬੇ ਤੋਂ ਭੀਖ ਨਹੀਂ ਮੰਗੀ ਤੈਂ?
ਉਹ ਨਹੀਂ ਮਾਮਾ ਕਾ ਫਿਰ
ਬਾਬੇ ਤੋਂ ਭੀਖ ਮੰਗੀ ਆ ਤਾਂ ਉਹ ਤੋਂ ਪੈਸੇ ਨਹੀਂ ਮੰਗੇ ਬਾਬੇ ਤੋਂ? ਹੈਂ? ਤੂੰ ਉਰੇ ਗੁਰੂ ਘਰ ਮੂਹਰੇ ਸੰਗਤ ਨੂੰ ਤੰਗ ਕਰਦੀ ਆ।
ਮੈਂ ਤੇ
ਇੱਧਰ ਖੜ ਕੇ ਗੱਲ ਕਰ ਮਾਤਾ, ਖੜ ਕੇ ਗੱਲ ਕਰ ਲੈ, ਤੇਰੀ ਉਮਰ ਦਾ ਲਿਹਾਜ਼ ਕਰਦੇ ਆ, ਖੜ ਕੇ ਗੱਲ ਕਰ ਉਰੇ, ਖੜ ਕੇ ਗੱਲ ਕਰ।
ਬਾਈ ਬਾਈ ਮੈਂ ਤੇ
ਗਾਲਾਂ ਵੀ ਕੱਢਦੀ ਕਹਿੰਦੇ, ਬਾਬੇ ਆ ਗਏ।
ਆ ਜਾ ਇੱਧਰ, ਆ ਜਾਓ ਜੀ, ਆ ਜਾਓ ਇੱਧਰ, ਆ ਜਾਓ।
ਖੜ ਕੇ ਗੱਲ ਕਰ।
ਮੈਂ ਤਾਂ ਮੈਂ ਨਹੀਂ ਕਰ
ਖੜ ਕੇ ਗੱਲ, ਖੜ ਕੇ ਗੱਲ ਕਰ ਉਰੇ, ਖੜ ਕੇ ਗੱਲ ਕਰ, ਖੜ ਕੇ ਗੱਲ ਕਰ। ਹਾਂਜੀ, ਕੀ ਕਹਿੰਦੇ
ਪੈਸੇ ਵੀ ਮੰਗਦੀ ਆ ਸਾਨੂੰ, ਗਾਲਾਂ ਵੀ ਕੱਢਦੀ ਆ ਲੰਗਰ ਚ ਆ ਕੇ ਸੇਵਾਦਾਰਾਂ ਨੂੰ।
ਸੇਵਾਦਾਰਾਂ ਨੂੰ? ਹੈ ਖੜ ਇੱਧਰ, ਇੱਧਰ ਆ ਜਾਓ ਬਾਬਾ ਜੀ, ਆ ਨੇੜੇ।
ਆ ਬਾਈ, ਮੈਂ ਤੈਨੂੰ ਗਾਲ ਕਰ ਕਰ ਮੈਂ ਤੈਨੂੰ ਗਾਲ ਕਰ
ਕੀ ਕਹਿੰਦੀ ਆ?
ਗਾਲਾਂ ਕੱਢਦੀ ਆ, ਗਾਲਾਂ
ਮੈਂ ਤੈਨੂੰ ਗਾਲ ਕਰ ਮੈਂ ਤੈਨੂੰ ਗਾਲ ਕਰ
ਗਾਲਾਂ ਕੱਢਦੀ ਆ?
ਗਾਲਾਂ ਕੱਢਦੀ ਆ।
ਕਿਉਂ ਤੰਗ ਕਰਦੀ ਆ ਤੂੰ?
ਨਹੀਂ ਮੁੰਨਾ ਮੈਂ ਨਹੀਂ ਕੱਢੀ।
ਹੁਣ ਤੂੰ ਰੋ ਕੇ ਪਖੰਡ ਕਰਦੀ ਆ, ਹੈਂ?
ਆ ਮੈਂ ਨਹੀਂ, ਮੈਂ ਤੈਨੂੰ ਗਾਲ ਨਹੀਂ ਕੱਢੀ।
ਹੁਣ ਤੂੰ ਰੋ ਕੇ ਤੰਗ ਕਰਦੀ ਆ, ਥੁੱਕ ਸਿੱਟਦੀ ਆ ਤੂੰ ਸੰਗਤ ਤੇ ਜਿਹੜਾ ਭੀਖ ਨਹੀਂ ਦਿੰਦਾ ਹੈ।
ਚਲੋ ਜਾਣ ਦੋ।
ਹਰੇਕ ਤੋਂ 20 ਰੁਪਏ।
ਆ ਦੇਖੋ ਮਾਲ ਬੰਨਿਆ, ਆ ਦੇਖੋ ਕਿੰਨਾ।
ਤੂੰ ਉਰੇ ਗੁਰਦੁਆਰੇ ਮੂਹਰੇ ਨਹੀਂ ਦਿਖਣੀ ਚਾਹੀਦੀ ਅੱਜ ਤੋਂ ਬਾਅਦ। ਕੋਈ ਸੇਵਾ ਦੀ ਲੋੜ ਆ ਤਾਂ ਦੱਸ ਦੇ, ਤੇਰੀ ਸੇਵਾ ਲਵਾ ਦਿੰਦੇ ਆ ਸੰਸਥਾ ਤੋਂ।
ਨਹੀਂ ਯਾਰ
ਕਿੱਥੇ ਰਹਿਨੀ, ਕਿੱਥੇ ਉਹਨੂੰ? ਖੜ ਜਾ ਇੱਧਰ, ਖੜ ਜਾ ਮਾਤਾ।
ਮੈਂ ਤੈਨੂੰ ਗਾਲ ਨਹੀਂ ਕੱਢ
ਤੂੰ ਸੰਗਤ ਤੇ ਥੁੱਕ ਸਿੱਟਦੀ ਆ ਤੂੰ, ਜਿਹੜਾ ਭੀਖ ਨਹੀਂ ਦਿੰਦਾ।
ਨਾ ਬਾਹਰ ਨਹੀਂ ਕਹਿ ਰਿਹਾ ਹੈ।
ਹੁਣ ਭੀਖ ਨਹੀਂ ਮੰਗੀ ਤੇ ਉਹ ਤੋਂ ਬਾਬੇ ਤੋਂ, ਹੈਂ?
ਮੈਂ ਤੈਨੂੰ ਗਾਲ ਕਰ।
ਤੈਨੂੰ ਦੱਸਤਾ ਜੇ ਉਰੇ ਦਿਖ ਗਈ ਅੱਜ ਤੋਂ ਬਾਅਦ ਦੇਖ ਲਈ ਫਿਰ ਜੀ। ਜਿਹੜੇ ਉਰੇ ਸੰਗਤ ਨੂੰ ਤੰਗ ਕਰਦੀ ਐ ਇਹ ਬੀਬੀ, ਜਿਹੜਾ ਕੋਈ ਭੀਖ ਨਹੀਂ ਦਿੰਦਾ ਉਹਨਾਂ ਦੇ ਥੁੱਕ ਸਿੱਟਦੀ ਆ।
ਥੁੱਕ ਛੱਡਦੀ ਹੈ ਲਈ।
ਬਾਬਾ ਜੀ ਦੱਸਿਓ ਕੀ ਕਰਦੀ ਐ ਤੁਸੀਂ ਉਰੇ ਰਹਿੰਦੇ ਹੋ?
ਹਾਂ ਜੀ, ਇਹ ਮੰਗਦੀ ਭੀਖ ਮੰਗਦੀ ਜੀ, ਡੇਲੀ ਆਂਦੀ, ਨਾਲੇ ਗਾਲਾਂ ਕੱਢਦੀ ਏ, ਨਾਲੇ ਥੁੱਕ ਛੱਡਦੀ ਇੱਥੇ। ਹਾਂ, ਤੇ ਫਿਰ ਗਾਲਾਂ ਵੀ ਕੱਢਦੀ ਸੰਗਤ ਨੂੰ ਵੀ ਦੇ ਕੇ ਕੋਈ 10 ਰੁਪਏ ਨਹੀਂ ਜਾਂਦਾ। ਤੇ ਇਹ ਮਣੀ ਮਾਜਰੇ ਦੀ ਜੀ, ਇਹਨੇ ਕੋਠੀ ਬਹੁਤ ਤਕੜੀ ਹੈਗੀ ਏ।
ਕਿੱਥੇ ਦੀ ਰਹਿਣ ਵਾਲੀ ਹੈ ਜੀ ਇਹ? ਅੱਛਾ, ਮਣੀ ਮਾਜਰੇ ਦੀ ਹੈਗੀ, ਪੰਜਾਬਣ ਪ੍ਰਵਾਸੀ ਆ।
ਹਾਂ ਜੀ, ਹਾਂ ਜੀ, ਹਾਂ ਪੰਜਾਬਣ ਹੈ ਜੀ ਅਲੀ, ਚੂਰ ਹੈਗੇ ਵੇ।
ਅੱਛਾ, ਤੇ ਮਤਲਬ ਜਿਹੜਾ ਨਹੀਂ ਦਿੰਦਾ ਉਹਨੂੰ ਗਾਲਾਂ ਕੱਢਦੀ ਆ, ਫਿਰ ਥੁੱਕ ਸਿੱਟਦੀ ਆ ਜੀ।
ਗਾਲਾਂ ਕੱਢਦੀ ਜੀ ਅਲੀ। ਹਾਂ, ਥੁੱਕ ਛੱਡਦੀ ਜੀ ਅਲੀ। ਵਧੀਆ ਕਰ ਰਹੇ ਜੀ ਤੁਸੀਂ, ਵੀਡੀਓ ਬਣਾਓ।
ਚਲੋ ਹੁਣ ਧਿਆਨ ਰੱਖਿਓ, ਤੁਹਾਨੂੰ ਮੈਂ ਨੰਬਰ ਦੇ ਕੇ ਜਾਣਾ, ਮੈਨੂੰ ਫੋਨ ਕਰਿਓ।
ਹਾਂ ਜੀ, ਹਾਂ ਅੱਛਾ ਹੈਗਾ ਉਹਦੇ ਕੋਲ, ਨਿਹੰਗ ਸਿੰਘ ਕੋਲ ਹੈਗਾ।
ਹਾਂ, ਉਹਨਾਂ ਕੋਲ ਹੈਗਾ, ਸਾਨੂੰ WhatsApp ਕਰ ਦਿਓ ਜੇ ਦੁਬਾਰੇ ਆਈ ਇਹ ਉਰੇ।
ਹਾਂ, ਮੈਂ ਤੁਹਾਨੂੰ ਫੋਨ ਕਰਾਂਗਾ। ਠੀਕ ਹੈ, ਬਹੁਤ ਚੜ੍ਹਦੀ ਕਲਾ ਜੀ। ਠੀਕ ਹੈ ਜੀ।
ਨਹੀਂ ਪਤਾ ਕਿ ਸੇਵਾਦਾਰਾਂ ਨੂੰ ਤੰਗ ਕਰ ਹੈ ਜੀ।
ਹਾਂ, ਹਾਂ, ਵੀਡੀਓ।
ਵੀਡੀਓ ਸੈਂਡ ਕਰ ਦਾਂਗੇ ਤੁਹਾਨੂੰ।
ਹਾਂ ਨਹੀਂ, ਵੀਡੀਓ ਸਾਨੂੰ ਬੁਲਾ ਲਿਓ, ਮੌਕੇ ਤੇ ਬੁਲਾ ਲਿਓ ਜੀ, ਅਸੀਂ ਅੱਧੇ ਘੰਟੇ 'ਚ ਆ ਜਾਂਗੇ ਉਰੇ।
ਚੜ੍ਹਦੀ ਕਲਾ। ਅਸੀਂ ਤੇ ਬਥੇਰੀ ਵਾਰ ਕਿਹਾ ਪਰ ਮੰਨਦੀ ਨਹੀਂ ਹੈਗੀ ਇਹ।
ਬਾਬਾ ਜੀ ਪਤਾ ਕੀ ਸੰਗਤ ਨੂੰ ਹੁਣ ਸੰਗਤ ਕਿੰਨੀ ਦੂਰੋਂ ਦਰਸ਼ਨ ਕਰਨ ਲਈ ਆਉਂਦੀ ਆ, ਉਹਨਾਂ ਤੇ ਕੀ ਪ੍ਰਭਾਵ ਪੈਂਦਾ ਹੋਊਗਾ
ਮੰਨਦੇ ਗਾਲਾਂ ਕੱਢਦੀ ਏ। ਹਾਂ,
ਉੱਪਰੋਂ ਫਿਰ ਇਹ ਗੰਦ ਨਾਲ ਭਰੀ ਹੁੰਦੀ ਹੈ,
ਫੇਰ?
ਇਹਨਾਂ ਨਾਲ ਥੁੱਕ ਭੈਣ ਚੋ ਗੇਰ ਦਿੰਦੀ ਏ ਲਈ, ਇਹਨਾਂ ਨਾਲ ਢੇਰ ਲਾ ਦਿੰਦੀ ਥੁੱਕ ਦਾ।
ਉਹ ਮੁਸ਼ਕ ਸਮੈਲ ਇੰਨੀ ਮਾਰਦੀ ਹੈ, ਕੋਈ ਪੁੱਛੋ ਨਾ।
ਨਹੀਂ ਨਹੀਂ, ਆਪਾਂ ਜੀ ਕਰਦੇ ਆ ਜੀ ਇਹਨਾਂ ਦਾ ਹਲੇ ਸੰਗਤ ਹੁਣ ਇੰਨੀ ਦੂਰੋਂ ਮੱਥਾ ਟੇਕਣ ਆਉਂਦੀ ਹੈ
ਫਿਰ ਇਹ ਲੰਗਰ ਵਾਲਿਆਂ ਨੂੰ ਚਾਹੀਦਾ ਸੇਵਾ ਨਹੀਂ ਕਰਾਉਣੀ ਚਾਹੀਦੀ ਇਹਦੇ ਕੋਲੋਂ।
ਬਿਲਕੁਲ ਬਿਲਕੁਲ
ਜੀ।
ਹਾਂਜੀ ਹਾਂਜੀ,
ਬਿਲਕੁਲ।
ਇਹ ਲੰਗਰ ਵਾਲਿਆਂ ਨੂੰ ਵੀ ਚਾਹੀਦਾ ਸੇਵਾ ਨਹੀਂ ਕਰਾਉਣੀ ਚਾਹੀਦੀ। ਉਹ ਗੰਦਗੀ 'ਚ ਹੱਥ ਮਾਰ ਕੇ ਉੱਥੇ ਭਾਂਡੇ ਮਾਂਜਣ ਲੱਗ ਪੈਂਦੀ ਹੈ ਲਈ।
ਅੱਛਾ, ਉੱਥੇ ਸੇਵਾ ਕਰਨ ਲੱਗ ਪੈਂਦੀ।
ਹਾਂ, ਸੇਵਾਦਾਰਾਂ ਨੂੰ ਵੀ ਮਨਾ ਕਰਨਾ ਚਾਹੀਦਾ ਹੈ।
ਨਹੀਂ ਫਿਰ ਇਹ ਸੇਵਾ ਦਾ ਤਾਂ ਕੀ ਫਾਇਦਾ, ਇਹ ਤਾਂ ਫਿਰ ਉੱਚੇ ਲੰਗਰ ਛਕਣਾ ਸੰਗਤ ਨੇ ਗੰਦ ਵਾਲੇ ਹੱਥਾਂ ਨਾਲ ਜਿਹਦੇ ਨਾਲ ਮਾਂਜ, ਕਿਉਂਕਿ ਆਪਾਂ ਰੋਕਦੇ ਨਹੀਂ ਕਿਸੇ ਨੂੰ, ਕੋਈ ਵੀ ਆ ਕੇ ਸੇਵਾ ਕਰੇ, ਪਰ ਜਿਹੜੇ ਇਹ ਗਲਤ ਕਰਦੀ ਹੈ ਤਾਂ ਗਲਤ ਗੱਲ ਆ।
ਹਾਂ ਹਾਂ, ਔਰ ਗੰਦੇ ਹੱਥ ਲਾਂਦੀ ਜੀ ਵਾਲੀ ਬਹੁਤ, ਅਸੀਂ ਰੋਕਦੇ ਹਾਂ। ਹਾਂ ਹਾਂ, ਹੋਰ ਕੀ, ਉੱਥੇ ਬਾਥਰੂਮ 'ਚ
ਤੁਸੀਂ ਵੀ ਸੇਵਾ ਕਰਦੇ ਹੋ ਇੱਥੇ?
ਹਾਂਜੀ, ਅਸੀਂ ਵੀ ਸੇਵਾਦਾਰੀ ਹਾਂ ਇੱਥੇ ਦੇ।
ਵੀ ਤੰਗ ਕਰਦੀ ਆ ਕਿ?
ਹਾਂਜੀ, ਬਹੁਤ ਜ਼ਿਆਦਾ ਤੰਗ ਕਰਦੀ। ਦੂਜੀ ਗੱਲ, ਜਦੋਂ ਭਾਂਡੇ ਮਾਂਜਦੀ ਇਹ, ਤੇ ਅਸੀਂ ਸਾਡੇ ਸਿੰਘ ਜਿੱਦਾਂ ਸ੍ਰੀ ਸਾਹਿਬ ਸਫਾਈ ਸਾਰਾ ਕੁਝ ਪਾਇਆ ਹੁੰਦਾ, ਉਹ ਆ ਕੇ ਜਦੋਂ ਉਹ ਬਰਤਨਾਂ ਦੇ ਵਿੱਚ ਖਾਂਦੇ ਨੇ, ਉਹ ਦੱਸੋ ਗੁਰੂ ਦੇ ਘਰ ਦੇ ਵਿੱਚ ਕੀ ਕਰਨਗੇ? ਦੱਸੋ ਉਹ ਗੁਰੂ ਘਰ 'ਚ ਕੀ ਕਰਨਗੇ?
ਉਹੀ ਆ ਗੰਦਗੀ ਵਾਲੇ ਹੱਥ ਲਬੇੜੇ ਹੁੰਦੇ, ਕੱਪੜੇ ਹੁੰਦੇ ਗਿੱਲੇ ਕੱਪੜੇ, ਪਾਣੀ ਆ ਗੰਦੇ ਪਾਣੀ ਨਾਲ ਹੱਥ ਲਿਬੜੇ ਹੁੰਦੇ ਆ ਤੇ ਉਹੀ ਜਾ ਕੇ ਬਰਤਨਾਂ ਹੱਥ ਲਾ ਦਿੰਦੀ ਹੈ ਲਈ।
ਹਾਂਜੀ, ਲੈਟਰਿੰਗ ਤੁਰ ਕੇ ਹੱਥ ਲੈਟਰਿੰਗ ਤੁਰ ਕੇ ਲੈਟਰਿੰਗ ਪਰ ਕਰਕੇ ਹੱਥ ਨਹੀਂ ਧੋਂਦੀ, ਉਹਦੇ
ਕੋਈ ਰੋਕਦਾ ਨਹੀਂ ਇਹਨੂੰ।
ਅੱਛਾ,
ਲੈਟਰਿੰਗ 'ਚ ਹੀ ਪਾਣੀ ਪਾਈ ਜਾਂਦੀ ਉਹਦੇ ਸਿਰ ਤੇ ਉੱਤੇ।
ਹਾਂ ਜੀ।
ਨਹੀਂ ਚਲੋ ਦਿਮਾਗੀ ਵੀ ਵੈਸੇ ਜੇ ਦਿਮਾਗੀ ਹੋਵੇ ਫਿਰ ਮੰਗੇ ਕਿਉਂ ਦਿਮਾਗੀ?
ਨਹੀਂ ਨਹੀਂ, ਦਿਮਾਗੀ ਨਹੀਂ ਹੈਗੀ ਹਲੀ, ਦਿਮਾਗੀ ਨਹੀਂ ਹੈਗੀ,
ਭੱਜੇ ਭੱਜੇ
ਅੱਛਾ, ਦਿਮਾਗੀ ਨਹੀਂ ਹੈਗੀ ਵੀ ਜਾਣ ਬੁੱਝ ਕੇ ਕਰਦੀ ਆ।
ਨਹੀਂ ਉਹ ਤੇ ਜਾਣ ਬੁੱਝ ਕੇ ਦਿਮਾਗੀ ਨਹੀਂ ਹੈਗੀ।
ਆਹੀ ਘਰ ਨੇੜੇ ਹੀ ਹੈ, ਜਦੋਂ ਮਰਜ਼ੀ ਜਾ ਕੇ ਦੇਖੋ ਉਹਨਾਂ ਦੇ ਘਰ ਬਾਰੇ।
ਹਾਂ
ਮਣੀ ਮਾਜਰੇ ਵੀ ਕੋਠੀ ਆ ਕਹਿੰਦੇ ਦੀ ਇਹ।
ਹਾਂ, ਮਣੇ ਮਾਜਰੇ, ਹਾਂਜੀ ਹਾਂ, ਮਣੇ ਮਾਜਰੇ ਰਹਿੰਦੀ ਹੈ, ਕੋਠੀ ਐਡੀ ਸ਼ਾਨਦਾਰ
ਰੁਪਈਆ ਦੇ ਕੋਈ ਇੰਨਾ ਜਿੰਨਾ ਸੌ ਸ਼ਾਹੂਕਾਰ ਕੋਲ ਨਹੀਂ ਹੋਣਾ ਜਿੰਨਾ ਰੁਪਈਆ ਦੇ ਕੋਲ ਹੈ।
ਇਹਦੇ ਕੋਲ
ਹਾਂ ਜੀ, ਹਾਂ ਹਾਂ ਜੀ, ਹਾਂ ਠੀਕ ਹੈ ਜੀ,
ਚਲੋ ਬਾਬਾ ਜੀ ਸਾਨੂੰ ਸੇਵਾ ਦਿਓ ਹੁਣ ਜਦ ਦੁਬਾਰੇ ਆਈ ਨਾ, ਕਿਉਂਕਿ ਆਪਾਂ ਗੁਰੂ ਘਰਾਂ ਤੋਂ ਉੱਪਰ ਜੀ ਆਪਣੇ ਲਈ ਕੁਛ ਨਹੀਂ ਹੈਗਾ।
ਕੁਛ ਨਹੀਂ ਹੈਗਾ।
ਬੇਸ਼ੱਕ ਉਹਦੀ ਉਮਰ ਦਾ ਲਿਹਾਜ਼ ਆਪਾਂ ਹੁਣ ਕਰ ਲਿਆ,
ਕਰਦੇ ਹਾਂ ਬਾਈ,
ਠੀਕ ਹੈ।
ਪਰ ਆਪਣੇ ਲਈ ਗੁਰੂ ਤੋਂ ਉੱਪਰ ਨਹੀਂ ਹੈਗੀ,
ਕਰਦੇ ਹਾਂ, ਆਪਾਂ ਤਾਂ ਕਰਦੇ ਵੀ ਰਹੇ ਹਾਂ ਜੀ।
ਗਾਲਾਂ ਕੱਢਦੀ ਗੰਦੀਆਂ ਗੰਦੀਆਂ
ਗੁਰੂ ਤੋਂ ਉੱਪਰ ਨਹੀਂ ਹੈਗੀ ਆਪਣੇ ਲਈ, ਹਨਾ।
ਗੰਦੀਆਂ ਗਾਲਾਂ ਕੱਢਦੀ ਫਿਰ।
ਗੰਦੀਆਂ ਗਾਲਾਂ ਕੱਢਦੀ
ਸਾਰੀ ਸੰਗਤ ਗੁੱਸੇ ਹੁੰਦੀ ਹੈ।
ਆਵੇ ਜੇ ਸੰਗਤ ਰੱਬ ਦਾ ਰੂਪ ਆ, ਗੁਰੂ ਸਾਹਿਬ ਨੇ ਸੰਗਤ ਮੂਹਰੇ ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਪੰਜ ਪਿਆਰਿਆਂ ਤੋਂ ਲਈ ਆ ਸੰਗਤ ਦਾ ਰੂਪ ਸਮਝ ਕੇ, ਤਾਂ ਆਪਣੇ ਲਈ ਸੰਗਤ ਰੱਬ ਦਾ ਰੂਪ ਆ। ਜੇ ਸੰਗਤ ਨੂੰ ਇਹ ਤੰਗ ਕਰਨ ਲੱਗ ਗਈ ਫਿਰ ਆਪਣੀ ਕੀ ਲੱਗਦੀ ਹੈ ਜੀ?
ਨਾ ਇਹਨਾਂ ਕੋਈ ਮਤਲਬ ਨਹੀਂ ਇਹਦਾ ਫਿਰ।
ਮੈਂ ਤਾਂ ਹੀ ਅਸੀਂ ਪਹਿਲਾਂ ਦੇਖਿਆ ਉਹ ਬਜ਼ੁਰਗ ਤੋਂ ਪੈਸੇ ਮੰਗੇ ਨੇ, ਫਿਰ ਮੈਂ ਤਾਂ ਮੌਕੇ ਤੇ ਆਇਆ, ਕਿਉਂਕਿ ਨਹੀਂ ਸਾਨੂੰ ਵੀ ਲੋਕ ਕਹਿੰਦੇ ਪਤਾ ਨਹੀਂ ਤੁਸੀਂ ਉਂਝੋ ਕਹਿੰਦੇ ਹੋ।
ਧੱਕੇ ਨਾਲ ਹੀ ਬਣਾਈ ਜਾਂਦੇ ਆ।
ਹਾਂ ਜੀ, ਹਾਂ ਜੀ,
ਆਹ ਦੇਖੋ ਨਿਹੰਗ ਸਿੰਘ ਫੌਜਾਂ ਵੀ ਅੱਜ ਜੀ ਮਦਦ ਪੂਰੀ ਕੀਤੀ ਇਹਨਾਂ ਨੇ ਵੀ, ਤੁਹਾਡਾ ਵੀ ਧੰਨਵਾਦ ਹੈ ਜੀ ਬਹੁਤ ਬਹੁਤ। ਤੇ ਗਾਹਾਂ ਨੂੰ ਵੀ ਜ਼ਰੂਰ ਸਾਨੂੰ ਸੇਵਾ ਦਿਓ, ਜੇ ਦੁਬਾਰੇ ਉਰੇ ਆ ਕੇ ਸੰਗਤ ਨੂੰ ਤੰਗ ਕਰਦੀ ਆ, ਆਪਾਂ ਇਹਦਾ ਪੱਕਾ ਪ੍ਰਬੰਧ ਕਰਾਂਗੇ। ਜੇ ਮਨੁੱਖਤਾ ਦੀ ਸੇਵਾ 'ਚ ਤਾਂ ਇਹਨੇ ਜਾਣਾ ਨਹੀਂ, ਕਿਉਂਕਿ ਜਿਹਦੀ ਇੰਨੀ ਸ਼ਾਨਦਾਰ ਕੋਠੀ ਆ ਉਹ ਉੱਥੇ ਕਿੱਥੇ ਰਹਿ ਲੂਗੀ?
ਐਡਾ ਵੱਡਾ ਗੇਟ ਲੱਗਿਆ ਜੀ, ਆਹ ਗੇਟ ਤੋਂ ਲਾ ਕੇ ਪਰਲੇ ਗੇਟ ਤੱਕ ਲੋਹੇ ਦਾ।
ਇਹਦੀ ਕੋਠੀ ਨੂੰ।
ਹਾਂ, ਇਹਦੀ ਕੋਠੀ ਨੂੰ ਹੁਣ ਵੀ ਜਾ ਕੇ ਮੇਰੇ ਨਾਲ ਜੇ ਦੇਖ ਸਕਦੇ ਕੋਠੀ ਇਹਦੀ।
ਘਰੇ ਕੌਣ ਹੈ ਇਹਦੇ?
ਇੱਕ ਮੁੰਡਾ, ਦੋ ਤਿੰਨ ਬੰਦੇ ਹੋਰ ਰਹਿੰਦੇ ਆ।
ਅੱਛਾ, ਵੀ ਉਹ ਨਹੀਂ ਰੋਕਦੇ ਇਹਨੂੰ, ਪਰ ਉਹ ਤਾਂ ਭੇਜਦੇ ਹੋਣੇ ਮੈਂ ਕਹਿੰਦਾ।
ਕੁੜੀ ਵੀ ਹੈਗੀ ਹੈ ਵਿੱਚ, ਕੁੜੀ ਵੀ। ਨਾ ਉਹ ਤਾਂ ਭੇਜਦੇ ਆ ਜੀ, ਉਹ ਤਾਂ ਪੈਸੇ ਬਣਾਉਂਦੇ ਆ।
ਦੇਖ ਲਓ ਕੀ ਕੁਛ ਚੱਲ ਰਿਹਾ ਜੀ।
ਹਾਂ ਜੀ।
ਦੂਜੇ ਬੰਦੇ ਰਹਿੰਦੇ ਤੇ ਚਿੱਟੇ ਚੁੱਟੇ ਵਾਲੇ ਜੀ।
ਅੱਛਾ, ਗਲਤ ਕੰਮ ਵੀ ਕਰਦੇ ਨੇ।
ਸੋ ਜੀ ਇਹ ਤੋਂ ਉੱਪਰ ਪਾਪ ਕੀ ਹੋਊਗਾ?
ਦੇਖ ਸਕਦੇ ਕੋਠੀ।
ਆਪਾਂ ਤਾਂ ਉਹਦੀ ਉਮਰ ਦਾ ਲਿਹਾਜ਼ ਕਰੀਏ, ਦੱਸ ਇੰਨਾ ਹੀ ਗਲਤ ਕੰਮ ਕਰਦੀ ਆ ਉਹ ਤਾਂ।
ਬਿਲਕੁਲ ਬਿਲਕੁਲ। ਫਿਰ ਹੁਣ ਤੁਹਾਡੇ ਸਾਹਮਣੇ ਕਿੱਦਾਂ ਜੁੱਤੀ ਚੁੱਕ ਕੇ ਪਈ ਹੈ।
ਇਹਦਾ ਫਿਰ punjabi ਦੀ ਜਵਾਨੀ ਵੀ ਵਿਗਾੜ ਰਹੀ ਹੈ ਤਾਂ ਫਿਰ।
ਹਾਂ ਬਿਲਕੁਲ ਬਿਲਕੁਲ, ਬਹੁਤ ਬੁਰਾ ਹਾਲ ਕਰ ਰਹੀ ਹੈ ਇਹ।
ਜਿਹੜਾ ਬਾਬਾ ਜੀ ਨੇ ਦੱਸਿਆ ਵੀ ਜਿਵੇਂ ਉਹ ਕਰਦੇ ਆ, ਫਿਰ ਤਾਂ punjabi ਦੀ ਜਵਾਨੀ ਦਾ ਘਾਣ ਕਰ ਰਹੀ ਹੈ ਇਹ।
ਉਹ ਜਿਹੋ ਜਿਹਾ ਬਾਬਾ ਨਹੀਂ ਹੈਗਾ ਕਾਲਾ ਬਾਬਾ ਖਲੋਤਾ, ਇਹੋ ਜਿਹਾ ਮੁੰਡਾ ਇਹਦਾ ਤਕੜਾ।
ਹਾਂਜੀ, ਦੱਸ ਵੀ ਉਹ ਤੋਂ ਨਹੀਂ ਕੰਮ ਹੁੰਦਾ ਕੋਈ।
ਹਾਂ, ਦਾੜੀ ਕੱਟ ਕੇ ਰੱਖਦਾ, ਵਾਲ ਕੱਟ ਕੇ ਰੱਖਦਾ।
ਸਾਰੇ ਮਹੱਲੇ ਵਾਲੇ ਕਹਿੰਦੇ ਰੋਕਦੇ ਆ, ਰੁਕਦੇ।
ਬਾਬਾ ਜੀ ਧੰਨਵਾਦ, ਤੁਸੀਂ ਦੱਸਿਆ, ਕਿਉਂਕਿ ਅਸੀਂ ਦੇਖ ਹੀ ਰਹੇ ਸੀਗੇ ਵੀ ਇਹ ਕਿਸੇ ਤੋਂ ਮੰਗੇ, ਇਹਨਾਂ ਤੋਂ ਮੰਗੇ ਆ ਜੀ,
ਇਹਨਾਂ ਨੂੰ ਪੁੱਛੋ ਉਹਦੇ ਘਰ ਵਾਲੇ ਦਾ ਨਾਂ ਕੀ ਸੀਗਾ।
ਹਾਂਜੀ, ਹਾਂ, A1 ਪਕੌੜੇ ਵਾਲਾ ਹੋਏਗਾ ਜੀ ਇਹਦੇ।
A1 ਪਕੌੜੇ ਵਾਲਾ।
ਇਹਦੇ ਘਰ ਵਾਲਾ ਜੀ।
ਇਹਦੇ ਘਰ
ਹਾਂ, ਇਹਨਾਂ ਕੋਲ 10-12 ਕਿੱਲੇ ਜ਼ਮੀਨ ਦੇ ਸੀਗੇ ਜੀ।
ਅੱਛਾ,
ਕੋਠੀ ਆ, ਜਾ ਕੇ ਦੇਖੋ ਕਿੰਨੇ
ਹਾਂਜੀ।
ਹੁਣ ਵੀ ਕਹਿੰਦੇ ਤਕੜੀ ਕੋਠੀ ਵੀ ਆ,
ਤੱਕ।
ਕੋਠੀ ਤਾਂ ਮੈਂ ਦੇਖੀ ਨਹੀਂ ਹੈਗੀ।
ਮਣੀ ਮਾਜਰੇ ਆ ਕਹਿੰਦੇ, ਉਰੇ ਵੀ
ਮੈਂ ਦੇਖੀ ਹੋਈ ਆ।
ਮਾਨੇ ਮਾਜਰੇ, ਹਾਂਜੀ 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 ਹਾਂਜੀ, ਬਹੁਤ ਤਕੜੀ ਕੋਠੀ ਆ ਤੇ
ਕਹਿੰਦੇ ਵੱਡਾ ਗੇਟ ਲੱਗਿਆ ਵਾ ਦੇਖੀ।
ਕੋਠੀ ਨਹੀਂ ਹੈਗੀ ਇਹਨਾਂ ਦੀ, ਪਹਿਲਾਂ ਤੋਂ ਜਾਣੀ ਦਿਮਾਗ ਤੋਂ ਹੀ ਇੱਦਾਂ ਦੀ ਹੈ।
ਦਿਮਾਗ
ਬਾਬਾ ਜੀ ਦਿਮਾਗ ਤੋਂ ਜਿਹੜੀ ਹੋਵੇ ਉਹ ਪੈਸੇ ਇੰਨੇ ਸੰਭਾਲ ਕੇ ਨਹੀਂ ਰੱਖਦੀ, ਇਹ ਆਪਣੇ ਦਿਖਾਵਾ ਹੀ ਹੁੰਦਾ।
ਉਹ ਵੈਸੇ ਜਿੰਨੀ
ਜਿਹਦਾ ਮੁੰਡਾ ਹੀ ਭੇਜਦਾ ਹੋਵੇ ਕਮਾਉਣ ਵਾਸਤੇ ਉਹਨੂੰ, ਨਹੀਂ ਫਿਰ ਕੋਠੀ ਦਾ ਵੇਚੀ ਨਹੀਂ ਕਿਸੇ ਨੂੰ ਦਿੱਤੀ ਨਹੀਂ
ਫਿਰ ਜ਼ਮੀਨ ਬਹੁਤ ਸੀ ਜੀ ਇਹਨਾਂ ਕੋਲ, ਪਲਾਟ ਬਹੁਤ ਵੇਚੇ ਆ,
ਜ਼ਮੀਨ ਬਹੁਤ।
ਹੈ ਜੀ।
ਹੋਰ ਕਾਕੇ
ਪਲਾਟ ਬਹੁਤ ਵੇਚੇ ਆ ਇਹਨਾਂ ਨੇ, ਪਲਾਟ ਬਹੁਤ ਵੇਚੇ ਆ।
ਅੱਛਾ, ਵੇਚਦੇ ਨੇ ਜਾਣੀ ਕਿ ਉਰੇ ਨਹੀਂ ਪਤਾ ਕਿ ਚਲੋ ਸਾਰੀਆਂ ਗੱਲਾਂ ਛੱਡੋ ਜੀ, ਜੋ ਮਰਜ਼ੀ ਹੋਵੇ ਉਹਦਾ, ਪਰ ਗੱਲ ਇਹ ਆ ਵੀ ਹੁਣ ਜਿਵੇਂ ਸੰਗਤ ਨੇ ਦੱਸਿਆ ਉਰੇ, ਜਿਵੇਂ ਹੁਣ ਥੋਤੋਂ ਵੀ ਪੈਸੇ ਮੰਗੇ ਉਹਨਾਂ ਨੇ ਹਨਾ, ਇੱਕ ਨੇ ਸੰਗਤ ਤੋਂ ਪੈਸੇ ਮੰਗਦੇ, ਕਹਿੰਦੇ ਜਿਹੜਾ ਨਹੀਂ ਦਿੰਦਾ ਉਹਨੂੰ ਗਾਲਾਂ ਕੱਢਦੀ ਆ, ਥੁੱਕ ਸਿੱਟਦੀ ਆ ਉਹਦੇ ਤੇ।
ਹਾਂ, ਪਹਿਲਾਂ ਵੇਚੇ ਆ, ਅੱਜ ਤੋਂ 20 ਸਾਲ ਪਹਿਲਾਂ, 15 ਸਾਲ ਪਹਿਲਾਂ। ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਨਹੀਂ ਮੈਂ ਵੈਸੇ ਉਹ ਦੱਸਿਆ ਹੋਣਾ ਜ਼ਰੂਰ, ਪਰ ਮੈਂ ਦੇਖੀ ਨਹੀਂ ਹੈਗੀ ਵੈਸੇ।
ਆਹ ਬਾਬਾ ਜੀ ਨੇ ਦੱਸਿਆ ਜੀ, ਉਹ ਜਿਹੜੇ ਦੇਖਦੇ ਨੇ ਉਰੇ, ਹਾਂ ਉਹਨਾਂ ਨੇ ਦੱਸਿਆ, ਜਿਹੜੇ ਉਰੇ ਦੇਖਦੇ ਨੇ ਸੇਵਾਦਾਰ, ਕਹਿੰਦੇ ਜਿਹੜਾ ਨਾ ਦੇਵੇ ਉਹਨੂੰ ਗਾਲਾਂ ਕੱਢਦੀ ਆ, ਥੁੱਕ ਸਿੱਟਦੀ ਆ ਉਹਦੇ ਤੇ।
ਹਾਂ, ਮੈਂ ਨਹੀਂ ਦੇਖੀ ਹੈਗੀ। ਜੀ। ਚਲੋ, ਤੁਸੀਂ ਕਿੱਥੇ ਤੋਂ ਆਏ ਜੀ?
ਅਸੀਂ ਤਾਂ ਲੁਧਿਆਣੇ ਤੋਂ ਮੀਡੀਆ ਤੋਂ ਆਏ ਜੀ।
ਅੱਛਾ ਜੀ, ਹੋਰ ਚਾਹ ਚਾਹ ਪਲਾਈਏ,
ਅਸੀਂ ਇਹੀ ਜਿਹੜੇ ਗੁਰੂ ਘਰਾਂ 'ਚ ਗਲਤ ਕਰਦੇ ਨੇ ਉਹਨਾਂ।
ਆ ਜਿਹੜੀਆਂ ਬੰਗਾਲਣਾ ਪੈਸੇ
ਸੇਵਾ ਕਰੀਏ।
ਮਿਹਰਬਾਨੀ। ਉਹ
Thank you.
ਮੰਗਦੀਆਂ ਸੀ, ਉਹਨਾਂ ਦੀ ਵੀ ਇਹਨਾਂ ਨੇ ਖਬਰ ਲਾਈ।
ਜਿਹੜੇ ਪੈਸੇ ਮੰਗਦੀਆਂ ਨੇ ਜਾਂ ਜਿਵੇਂ ਗੁਰੂ ਘਰਾਂ 'ਚ ਕਈ ਨਾ ਪ੍ਰਵਾਸੀ ਪੱਗਾਂ ਬੰਨ੍ਹ ਕੇ ਮੰਗਣ ਲੱਗ ਗਏ, ਹੁਣ ਸਿੱਖੀ ਨੂੰ
ਜੀ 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 ਜੀ।
ਡੁਪਲੀਕੇਟ ਡੁਪਲੀਕੇਟ ਬੰਦੇ
ਬਦਨਾਮ ਕਰਦੇ ਨੇ, ਕਿਉਂਕਿ ਦੁਨੀਆ ਜਾਣਦੀ ਹੈ ਵੀ ਸਿੱਖ ਮਰ ਜੂਗਾ ਕਦੇ ਭੀਖ ਨਹੀਂ ਮੰਗੂਗਾ। ਇਹਨਾਂ ਨੇ ਉਹ ਕਹਾਵਤ ਬਦਲਣ ਨੂੰ ਫਿਰਦੇ ਨੇ ਇਹ, ਸਿੱਖੀ ਨੂੰ ਬਦਨਾਮ ਕਰਨ।
ਹੈਗੇ ਇਹ ਲੋਕਲ ਆ ਜੀ, ਇਹ ਲੋਕਲ ਆ, ਮਤਲਬ ਕਹਿਣ ਦਾ ਭਾਵ ਹੈ ਜੀ ਇਹ ਲੋਕਲ ਆ।
ਅੱਛਾ, ਨਹੀਂ ਉਹ ਤਾਂ ਪਤਾ ਲੱਗ ਗਿਆ ਜੀ, ਲੋਕਲ ਆ, ਦੇਖਾ ਦੇਖੀ ਹੋ ਗਿਆ ਜੀ ਇਹਨਾਂ ਦਾ ਵੀ।
ਜੀ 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 ਜੀ।
ਚਲੋ ਧੰਨਵਾਦ ਜੀ ਬਹੁਤ ਬਹੁਤ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ।
ਸੋ ਸੰਗਤ ਜੀ, ਇਹ ਜਿਹੜੀ ਆ ਗਏ ਜੀ, ਜਿਹੜੀ ਔਰਤ ਹੁਣੇ ਇੱਥੇ ਫੜੀ ਸੀਗੀ ਮੰਗਣ ਵਾਲੀ, ਜਿਹਦੇ ਬਾਰੇ ਦੱਸਿਆ ਗਿਆ ਕਿ 10-12 ਕਿੱਲੇ ਜ਼ਮੀਨ ਵੀ ਆ, ਕੋਠੀ ਬਹੁਤ ਸ਼ਾਨਦਾਰ ਮਣੀ ਮਾਜਰੀ ਵੀ ਆ, ਚਮਕੌਰ ਸਾਹਿਬ ਵੀ ਕੋਠੀ ਪਾਈ ਹੋਈ ਆ, ਤੇ ਪਰ ਇੱਥੇ ਭੀਖ ਮੰਗਦੀ ਆ, ਸੰਗਤ ਨੂੰ ਤੰਗ ਕਰਦੀ ਆ।
ਉੱਥੇ ਹੀ ਆ ਮੈਂ ਦੁਕਾਨ ਤੇ।
ਜਿਹੜੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਗੁਰਦੁਆਰਾ ਗੜ੍ਹੀ ਸਾਹਿਬ ਦੇ ਮੂਹਰੇ ਖੜ੍ਹੇ ਆ ਜੀ ਅਸੀਂ, ਜਿਹੜੀ ਸੰਗਤ ਮੱਥਾ ਟੇਕਣ ਆਈ ਆ ਉਹਨਾਂ ਨੂੰ ਤੰਗ ਕਰਦੀ ਆ, ਜੇ ਕੋਈ ਭੀਖ ਨਹੀਂ ਦਿੰਦਾ ਤਾਂ ਉਹਨਾਂ ਨੂੰ ਗਾਲਾਂ ਕੱਢਦੀ ਆ, ਉਹਨਾਂ 'ਤੇ ਥੁੱਕ ਸਿੱਟਦੀ ਆ। ਤੇ ਅੰਦਰ ਕਾਰ ਸੇਵਾ 'ਚ ਜਿੱਥੇ ਲੰਗਰ ਚੱਲਦਾ ਉੱਥੇ ਕਹਿੰਦੇ ਸੇਵਾ ਕਰਨ ਚਲੇ ਜਾਂਦੀ ਆ, ਲੈਟਰਿੰਗ ਵਾਲੇ ਹੱਥ ਧੋਕਣੇ ਗੰਦ ਮੰਦ ਭਾਂਡਿਆਂ 'ਤੇ ਸਿੱਟਦੀ ਆ। ਸੋ ਇਹ ਵੀ ਇੱਕ ਵੱਡੀ ਬੇਅਦਬੀ ਕਰਦੀ ਹੈ, ਕਿਉਂਕਿ ਸੰਗਤ ਲੰਗਰ ਵੀ ਛਕਦੀ ਆ ਉੱਥੇ। ਸੋ ਅਜਿਹੇ ਲੋਕਾਂ 'ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਕਮੈਂਟ ਕਰਿਓ। ਅੱਜ ਉਮਰ ਦਾ ਲਿਹਾਜ਼ ਦੇਖ ਕੇ ਜ਼ਰੂਰ ਛੱਡਤੀ, ਪਰ ਬਾਬਾ ਜੀ ਨੂੰ ਨੰਬਰ ਦੇ ਕੇ ਜਾਵਾਂਗੇ। ਨਿਹੰਗ ਸਿੰਘ ਫੌਜਾਂ ਵੀ ਨਾਲ ਡਟੀਆਂ ਨੇ, ਜੇ ਗਾਹਾਂ ਤੋਂ ਇਸ ਤਰ੍ਹਾਂ ਦੀ ਇਹ ਕੁਤਾਹੀ ਕਰਦੀ ਆ ਗੁਰੂ ਘਰ ਦੇ ਵਿੱਚ, ਜ਼ਰੂਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਤੇ ਧੰਨਵਾਦ ਜੀ।